ਨਵੀਂ ਲਿਆਂਦੀ ਗੱਡੀ ਹੋਵੇ, ਨਾਲ ਸੱਜ ਵਿਆਹੀ ਨੱਡੀ ਹੋਵੇ ਤੇ ਤੋਲਾ ਕੇ ਢਿੱਡ 'ਚ ਛੱਡੀ ਹੋਵੇ, ਬਾਈ ਜੀ ਫਿਰ ਭੁੰਜੇ ਪੈਰ ਲੱਗਦੇ ਐ? ਨਹੀਂ ਲੱਗਦੇ। ਇਸੇ ਲੋਕੇਸ਼ਨ ਦਾ ਗੀਤ ਹੈ ਜੀ। ਕੁਲਵਿੰਦਰ, ਨਸ਼ੇ ਦੀ ਲੋਰ ਦੇ ਵਿੱਚ ਕੋਈ ਮੇਰਾ ਬਾਈ ਨਵਾਂ ਨਵਾਂ ਟਰੱਕ ਕਢਾ ਕੇ ਲਿਆਉਂਦਾ ਹੈ, ਨਸ਼ੇ ਦੀ ਲੋਰ ਦੇ ਵਿੱਚ ਉਹਨੂੰ ਭਜਾਈ ਜਾਂਦਾ, ਦਬੱਲੀ ਜਾਂਦਾ, ਨਾਲ ਘਰ ਵਾਲੀ ਬੈਠੀ ਹੈ ਸਮਝਾਉਂਦੀ ਹੈ, ਕਹਿੰਦੀ ਸਰਦਾਰ ਜੀ ਥੋੜਾ ਜਿਹਾ ਹੌਲੀ ਚੱਲੋ। ਕਹਿੰਦਾ ਕਿਉਂ, ਕੀ ਗੱਲ ਹੋ ਗਈ? ਕਹਿੰਦੀ ਦੇਖੋ ਜੀ ਭਰੋਵਾਲ ਖੁਰਦ ਜਾਣਾ, ਦਸ ਮਿੰਟ ਲੇਟ ਚਲੇ ਜਾਵਾਂਗੇ, ਪਿੰਡ ਕਿਤੇ ਭੱਜ ਤਾਂ ਚੱਲੇ ਨਹੀਂ, ਤੁਸੀਂ ਹੌਲੀ ਚੱਲੋ। ਮੈਂ ਸਮਝਦਾ ਵੀ ਜਿਹੜੀ ਔਰਤ ਜਾਤ ਹੈ ਇਹਨੂੰ ਆਉਣ ਵਾਲੇ ਖਤਰੇ ਦਾ ਪਹਿਲਾਂ ਪਤਾ ਲੱਗਦਾ ਹੈ, ਰੱਬ ਨੂੰ ਬਹੁਤ ਮੰਨਦੀਆਂ ਹੈ। ਹਾਂਜੀ, ਮੰਦਰਾਂ ਮਸਜਿਦਾਂ ਵਗੈਰਾ ਵਗੈਰਾ ਚ ਸਭ ਤੋਂ ਵੱਧ ਇਹਨਾਂ ਕੋਲ ਸਭ ਬੰਦਿਆਂ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ ਯਾਰ। ਵੀਹ ਸਿਆਪੇ ਬੰਦਿਆਂ ਦੀ ਜਾਨ ਨੂੰ, ਵੀਹ ਨਾਲ ਲੜਨਾ, ਵੀਹ ਨੂੰ ਮਨਾਉਣਾ, ਵੀਹ ਨਾਲ ਰੁੱਸ ਕੇ ਆਉਣਾ, ਬਿੱਟੂ ਬਹੁਤ ਔਖਾ ਹੁੰਦਾ ਹੈ। ਤੇ ਮੈਂ ਸਮਝਦਾ ਵੀ ਇਹਨਾਂ ਨੂੰ ਆਉਣ ਵਾਲੇ ਖਤਰੇ ਦਾ ਪਹਿਲਾਂ ਪਤਾ ਲੱਗਦਾ, ਜਾਂ ਬੰਦਿਆਂ ਨਾਲੋਂ ਇਹਨਾਂ ਦਾ ਦਿਲ ਕਮਜ਼ੋਰ ਹੁੰਦਾ ਹੈ। ਇਹ ਲੇਖਾ ਜੋਖਾ ਤੁਸੀਂ ਕਰ ਲਿਓ, ਮੈਂ ਚੱਕਰ 'ਚ ਨਹੀਂ ਪੈਂਦਾ। ਲੋਕੇਸ਼ਨ ਤੇ ਆ ਰਹੇ ਹਾਂ, ਨਵੀਂ ਗੱਡੀ ਨੂੰ ਨੌਜਵਾਨ ਭਜਾਈ ਜਾਂਦਾ, ਘਰ ਵਾਲੀ ਸਮਝਾਉਂਦੀ ਹੈ ਤੇ ਕਾਕਾ ਜੀ ਅੱਗੋਂ ਕੀ ਜਵਾਬ ਦਿੰਦੇ ਆ ਫਿਰ? ਗੱਡੀ ਟਾਇਰ ਤੇ ਦੇਖੋ ਕਿਵੇਂ ਘੁੰਮਦੀ ਹੈ। Thank you.
ਗੱਡੀ ਨੱਬੇ ਉੱਤੇ ਜਾਵੇ ਮੇਰਾ ਦਿਲ ਘਬਰਾਵੇ, ਗੱਡੀ ਨੱਬੇ ਉੱਤੇ ਜਾਵੇ ਮੇਰਾ ਦਿਲ ਘਬਰਾਵੇ, ਵੇਖ ਹਾਣੀਆਂ ਵੇ ਕਿਵੇਂ ਧੱਕ ਧੱਕ ਵੱਜਦਾ ਵੇ, ਜਰਾ ਹੌਲੀ ਚੱਲ ਹੌਲੀ ਚੱਲ ਮਿੱਤਰਾ ਵੇ ਡਰ ਲੱਗਦਾ ਵੇ, ਜਰਾ ਹੌਲੀ ਚੱਲ ਹੌਲੀ ਚੱਲ ਮਿੱਤਰਾ ਵੇ ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਬੈਠੀ ਨਾਲ ਹੋਵੇ ਹੂਰ ਚੜੇ ਸੋਹਣੀਏ ਸਰੂਰ, ਬੈਠੀ ਨਾਲ ਹੋਵੇ ਹੂਰ ਚੜੇ ਸੋਹਣੀਏ ਸਰੂਰ, ਹੋ ਜਦੋਂ ਮਾਵਾ ਖਾ ਕੇ ਹੋ ਜੀਏ ਤਿਆਰ ਸੋਹਣੀਏ ਨੀ ਗੱਡੀ ਟਾਇਰ ਤੇ, ਹੋ ਟਾਇਰ ਤੇ ਕਮਾਉਂਦਾ ਫਿਰ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ, ਇੱਕ ਟਾਇਰ ਤੇ ਕਮਾਉਂਦਾ ਗੱਡੀ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ।
ਮੇਰਾ ਮੰਨ ਲੈ ਤੂੰ ਕਹਿਣਾ,
ਕੀ ਕੀ ਕੀ
ਬਹੁਤੀ ਕਰੀਦੀ ਨੀ ਹਿੰਡੇ।
ਅੱਛਾ ਫਿਰ
ਕਿਵੇਂ ਪੋਰੇ ਵਾਂਗੂ ਡੋਲੇ ਮੇਰੀ ਤਤੜੀ ਦੀ ਜਿੰਦੇ।
ਮੇਰਾ ਮੰਨ ਲੈ ਤੂੰ ਕਹਿਣਾ, ਬਹੁਤੀ ਕਰੀਦੀ ਨੀ ਹਿੰਡ, ਕਿਵੇਂ ਪਾਰੇ ਵਾਂਗੂ ਡੋਲੇ ਮੇਰੀ ਤੱਤੜੀ ਦੀ ਜਿੰਦ। ਗੱਲ ਸੋਹਣਿਆ ਵੇ ਮਾੜੀ, ਪੈ ਜੂ ਮੌਤ ਨਾਲ ਆੜੀ। ਗੱਲ ਸੋਹਣਿਆ ਵੇ ਮਾੜੀ, ਪੈ ਜੂ ਮੌਤ ਨਾਲ ਆੜੀ। ਮਸਾਂ ਬੰਦੇ ਨੂੰ ਥਿਆਉਂਦਾ ਇਹ ਮੇਲਾ ਜੱਗ ਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।
ਜਦੋਂ ਉੱਡਦੀ ਹਵਾ 'ਚ ਰਾਣੀ ਲੱਗ ਜਾਂਦੀ ਲਹਿਰ, ਜਦੋਂ ਉੱਡਦੀ ਹਵਾ 'ਚ ਗੱਡੀ ਲੱਗ ਜਾਂਦੀ ਲਹਿਰ, ਉਦੋਂ ਮੱਲੋ ਮੱਲੀ ਰੇਸ ਤੇ ਦਬਾਇਆ ਜਾਂਦਾ ਪੈਰ। ਓ ਜਦੋਂ ਉੱਡਦੀ ਹਵਾ 'ਚ ਰਾਣੀ ਲੱਗ ਜਾਂਦੀ ਲਹਿਰ, ਜਦੋਂ ਉੱਡਦੀ ਹਵਾ 'ਚ ਗੱਡੀ ਲੱਗ ਜਾਂਦੀ ਲਹਿਰ, ਉਦੋਂ ਮੱਲੋ ਮੱਲੀ ਰੇਸ ਤੇ ਦਬਾਇਆ ਜਾਂਦਾ ਪੈਰ। ਤੇਰੇ ਸੁੱਖ ਦੇ ਕਦਮ ਸਾਡਾ ਨਿੱਤ ਦਾ ਹੀ ਕੰਮ, ਹਾ ਤੇਰੇ ਸੁੱਖ ਦੇ ਕਦਮ ਸਾਡਾ ਨਿੱਤ ਦਾ ਹੀ ਕੰਮ, ਜਰਾ ਜੱਟ ਉੱਤੇ ਰੱਖ ਇਤਬਾਰ ਸੋਹਣੀਏ ਨੀ ਗੱਡੀ ਟਾਇਰ ਤੇ, ਹੋ ਟਾਇਰ ਤੇ ਕਮਾਉਂਦਾ ਫਿਰ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ, ਟਾਇਰ ਤੇ ਕਮਾਉਂਦਾ ਗੱਡੀ ਯਾਰ ਸੋਹਣੀਏ ਨੀ ਗੱਡੀ ਟਾਇਰ ਤੇ।
ਹੁੰਦਾ ਦਾਰੂ ਦਾ ਡਰਾਈਵਰੀ ਦੇ
ਹਾਂ ਅੱਛਾ।
ਵੇ ਨਾਲ ਬਸ ਪੰਗਾ, ਨਾ ਪਹੁੰਚਣੇ ਦੇ ਨਾਲੋਂ ਲੇਟ ਪਹੁੰਚਣਾ ਹੀ ਚੰਗਾ। ਹੁੰਦਾ ਦਾਰੂ ਦਾ ਡਰਾਈਵਰੀ ਦੇ ਨਾਲ ਬਸ ਪੰਗਾ, ਨਾ ਪਹੁੰਚਣੇ ਦੇ ਨਾਲੋਂ ਲੇਟ ਪਹੁੰਚਣਾ ਹੀ ਚੰਗਾ। ਹੋ ਜੂ ਖਤਮ ਕਹਾਣੀ, ਨਾਲੇ ਭੰਨ ਲੇਗਾ ਰਾਣੀ। ਹੋ ਜੂ ਖਤਮ ਕਹਾਣੀ, ਨਾਲੇ ਭੰਨ ਲੇਗਾ ਰਾਣੀ। ਰਹਿੰਦਾ ਮੁੱਲ ਨਹੀਂ ਉਹ ਮੁੰਦੀ ਦੇ ਗਵਾਚੇ ਨੱਗਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ, ਹੌਲੀ ਚੱਲ ਮਿੱਤਰਾ ਵੇ, ਡਰ ਲੱਗਦਾ ਵੇ, ਜਰਾ ਹੌਲੀ ਚੱਲ।